A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਆਮ ਪਾਰਟੀ ਜੋ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅਤੇ ਜੋ ਹਲਕਾ ਖਰੜ ਦੇ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ ਜੀ, ਸੋ ਉਹਨਾਂ ਦੇ ਵੱਲੋਂ ਮਾਰਕੀਟ ਕਮੇਟੀ ਕੁਰਾਲੀ ਦੇ ਜੋ ਚੇਅਰਮੈਨ ਨਿਯੁਕਤ ਕੀਤੇ ਗਏ ਨੇ ਹਰੀਸ਼ ਰਾਣਾ ਜੀ। ਸੋ ਅੱਜ ਇੱਥੇ ਅਸੀਂ ਮੌਜੂਦ ਹਾਂ, ਜੋ ਮਹਾਰਾਣਾ ਪ੍ਰਤਾਪ ਭਵਨ ਹੈ ਪਿੱਛੇ ਤੁਸੀਂ ਦੇਖ ਸਕਦੇ ਹੋ। ਇੱਥੇ ਅੱਜ ਹਰੀਸ਼ ਰਾਣਾ ਜੀ ਨੂੰ ਮਾਰਕੀਟ ਕਮੇਟੀ ਕੁਰਾਲੀ ਦਾ ਚੇਅਰਮੈਨ ਬਣਾਉਣ ਤੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਅਤੇ ਮੁਬਾਰਕਾਂ ਦਿੱਤੀਆਂ ਜਾਂਦੀਆਂ ਨੇ। ਸੋ ਇੱਥੇ ਸੁਖਮਨੀ ਸਾਹਿਬ ਦੇ ਭੋਗ ਪਾਏ ਜਾਣਗੇ ਅਤੇ ਬੀਬਾ ਅਨਮੋਲ ਗਗਨ ਮਾਨ ਕੈਬਨਿਟ ਮੰਤਰੀ ਉਹ ਵੀ ਇੱਥੇ ਪਹੁੰਚ ਰਹੇ ਨੇ ਤੇ ਆਪਾਂ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਆ ਤੇ ਗੱਲਬਾਤ ਵੀ ਕਰਦੇ ਆ ਇੱਥੇ ਪਹੁੰਚੀਆਂ ਸ਼ਖਸੀਅਤਾਂ ਦੇ ਨਾਲ। ਤੇ ਆਓ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਆਵ ਮਨ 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 ਧੋਵਾ, ਇਹੋ ਮਨ ਤੈ ਤੂੰ ਦੇਤਾ। ਸੁਣ ਮੀਤਾ ਹਉ ਤੇਰੀ ਆਇਆ ਪ੍ਰਭ ਮਿਲਹੁ ਦੇਹੁ ਉਪਦੇਸਾ। ਗੁਰ ਕਿਰਪਾ ਧਾਰੀ ਤਬ ਅਖੰਡ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਅੱਜ ਹਰੀਸ਼ ਰਾਣਾ ਜੀ ਤਾਜਪੋਸ਼ੀ ਮੌਕੇ ਇੱਥੇ ਆਏ ਹੋ, ਇਹਨਾਂ ਨੂੰ ਚਾਰਜ ਸੰਭਾਲਣਾ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਹਰੀਸ਼ ਰਾਣਾ ਜੀ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਮਿਹਨਤੀ ਵਰਕਰ ਨੇ, ਜਿਨ੍ਹਾਂ ਨੇ ਇੱਥੇ kurali 'ਚ ਪਹਿਲੇ ਦਿਨ ਤੋਂ ਹੀ ਜਿਹੜੀ ਬਹੁਤ ਮਿਹਨਤ ਕੀਤੀ ਹੈ। ਸੋ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਰੰਗ ਲਿਆਈ ਆ। ਸੀ ਐਮ ਸਾਹਿਬ ਨੇ ਇਹਨਾਂ ਨੂੰ ਜਿਹੜਾ ਚੇਅਰਮੈਨ ਦਾ ਅਹੁਦਾ ਦਿੱਤਾ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕ ਹੈ ਇਹਨਾਂ ਨੂੰ। ਇਹਨਾਂ ਦੀ ਤੇ ਉਮੀਦ ਕਰਦੇ ਹਾਂ ਵੀ ਇਹ ਜਿਹੜੀ ਆਪਣੀ ਮਿਹਨਤ ਹੈ ਕੁਰਾਲੀ ਵਾਸੀਆਂ ਲਈ ਹੋਰ ਕਰਨਗੇ ਅਤੇ ਸਾਰੀ ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਰਲ ਮਿਲ ਕੇ ਜਿਹੜਾ ਲੋਕਾਂ ਦੇ ਸਹਿਯੋਗੀ ਹੋਣਗੇ ਇੱਥੇ।
ਮੈਮ, ਬੇਸ਼ੱਕ ਦੀ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ, ਲੇਕਿਨ ਕੁਰਾਲੀ ਨਿਵਾਸੀ ਕਿਤੇ ਨਾ ਕਿਤੇ ਫਿਰ ਵੀ ਜਿਹੜੀਆਂ ਨਵੀਆਂ ਕਲੋਨੀਆਂ ਬਣ ਰਹੀਆਂ ਨੇ, ਇਲੀਗਲ ਕਲੋਨੀਆਂ ਬਣ ਰਹੀਆਂ ਨੇ, ਠੱਗੇ ਜਿਹੇ ਮਹਿਸੂਸ ਕਰ ਰਹੇ ਨੇ, ਉਹਨਾਂ ਦੇ ਲਈ ਕਿਸ ਕਿਸ ਕਰਦੇ ਹੋ?
ਦੇਖੋ, ਜਿਹੜਾ ਇਹ ਕਲੋਨੀਆਂ ਵਾਲਾ ਮੈਟਰ ਆ, ਤੁਸੀਂ ਅੱਜ ਕੁਰਾਲੀ ਦੀ ਗੱਲ ਕੀਤੀ ਹੈ, ਚਾਹੇ ਖਰੜ ਆ, ਨਵਾਂ ਗਾਉਂ 'ਚ ਵੀ ਕਿਤੇ ਨਾ ਕਿਤੇ ਜਿਹੜੀ ਇਹ ਦਿੱਕਤ ਹੈਗੀ ਹੈ।
ਜੀ
ਮੈਂ ਸਮੁੱਚੇ ਜਿਹੜੇ ਬਿਲਡਰਸ ਨੇ, ਕੋਲੋਨਾਈਜ਼ਰ ਨੇ, ਮੈਂ ਤੁਹਾਨੂੰ ਅੱਜ ਆਖਰੀ ਵਾਰੀ ਦੱਸ ਰਹੀ ਹਾਂ। ਮੈਂ ਮੌਕਾ ਦਿੱਤਾ, ਸਾਰਿਆਂ ਨੂੰ ਦਿੱਤਾ ਛੇ ਸੱਤ ਮਹੀਨੇ ਵੀ ਚਲੋ ਕੰਮ 'ਤੇ ਇਹ ਸਹੀ ਆ ਜਾਣ। ਮੈਂ ਪਹਿਲਾਂ ਜਿਹੜੇ ਨਿਰਦੇਸ਼ ਇਹ ਮੈਂ ਸੁਨੇਹਾ ਦਿੱਤਾ ਸੀ ਵੀ ਆਪਣੇ ਜਿਹੜੇ ਕੰਮ ਠੀਕ ਕਰ ਲਓ, ਜਿਹੜੀਆਂ ਤੁਸੀਂ ਕਮੀਆਂ ਪੇ ਪੇਸ਼ੀਆਂ ਛੱਡੀਆਂ ਨੇ ਇਹਨਾਂ ਨੂੰ ਠੀਕ ਕਰ ਲਓ।
ਜੀ ਜੀ
ਬਟ ਮੈਨੂੰ ਇਹ ਲੱਗਦਾ ਵੀ ਇਹਨਾਂ ਨੂੰ ਸ਼ਾਇਦ ਪਤਾ ਨਹੀਂ ਹੈਗਾ ਵੀ ਜਿਹੜੀ ਸਰਕਾਰ ਆ ਉਹ ਬਦਲ ਗਈ ਹੈ। ਕਦੇ ਇਹਨਾਂ 'ਚ ਕੋਈ ਇੱਕ ਬਿਲਡਰ ਇਹ ਦੱਸ ਦੇਵੇ ਵੀ ਜਿਹਨੂੰ ਬੁਲਾ ਕੇ ਅਸੀਂ ਕੁਛ ਲਿਆ ਹੋਵੇ।
ਜੀ
ਹਲਕੇ ਦਾ ਇੱਕ ਵੀ ਬੰਦਾ ਜਿਹੜਾ ਸਾਡੇ ਤੋਂ ਕੰਮ ਕਰਾਉਣ ਆਉਂਦਾ, ਇੱਕ ਵੀ ਬੰਦਾ ਬਾਂਹ ਕੱਢ ਕੇ ਕਹਿ ਦੇ ਵੀ ਕਿਸੇ ਨੂੰ ਕੰਮ ਕਰਾਉਣ ਬਦਲੇ ਅਸੀਂ ਠੈਨੀ ਵੀ ਲਈ ਹੋਵੇ। ਸੋ ਇਹ ਬਦਲਾਅ ਹੈ, ਸਰਕਾਰ ਬਦਲੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ। ਮੈਂ ਤੁਹਾਨੂੰ ਸਖਤੀ ਨਾਲ ਦੱਸ ਰਹੀ ਹਾਂ ਕਿ ਸਾਰੇ ਸ਼ਹਿਰਾਂ ਦਾ ਵਿਕਾਸ ਇਸ ਤਿਆਰ ਵੀ ਨੇ, ਵੈਸੇ ਮੈਂ ਤੁਹਾਡੇ ਤੋਂ ਕਰਾਉਣਾ। ਜਿਹੜੇ ਤੁਸੀਂ ਸੀਵਰੇਜ ਟਰੀਟਮੈਂਟ ਪਲਾਂਟ ਨਹੀਂ ਲਗਾਏ, ਗਲਤ ਨਕਸ਼ਿਆਂ ਉੱਤੇ ਕਲੋਨੀਆਂ ਬਣਾ ਰਹੇ ਹੋ, ਨਦੀਆਂ ਉੱਤੇ ਕਲੋਨੀਆਂ ਬਣਾ ਰਹੇ ਹੋ, ਤੁਹਾਡੇ ਸਾਰੇ ਦੇ ਸਾਰੇ ਜਿਹੜੇ ਨਵੇਂ ਕੰਮ ਨੇ ਮੈਂ ਬੈਨ ਕਰ ਦੇਣੇ ਆ, ਸੀਲ ਬੰਦ ਕਰ ਦੇਣੇ ਆ ਅਤੇ ਤੁਹਾਡੇ 'ਤੇ ਕਰਨਾ ਮੈਂ ਕੇਸ ਰਜਿਸਟਰ।
ਜੀ
ਇਹ ਨਾ ਸਮਝਿਓ ਅਤੇ ਇਹ ਗੱਲ ਯਾਦ ਰੱਖਿਓ ਵੀ ਹਰ ਬੰਦਾ ਵਿਕਾਊ ਨਹੀਂ ਹੁੰਦਾ।
ਹੂੰ
ਕਿ ਜਿਹਨੂੰ ਤੁਸੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਹਿਸਾਬ ਨਾਲ ਤੁਸੀਂ ਜਿਹੜਾ ਵੀ ਬੰਦਾ ਬੰਦ ਹੈ ਉਹਦਾ ਮੂੰਹ ਬੰਦ ਕਰਵਾ ਦਿੰਦੇ ਹੋ, ਪੁਲਿਸ ਦਾ ਮੂੰਹ ਬੰਦ ਕਰਵਾ ਦਿੰਦੇ ਹੋ, ਤੇ ਹੁਣ ਮੇਰੇ ਵੱਲੋਂ ਜਿਹੜੀਆਂ ਸਖਤ ਗਾਈਡਲਾਈਨਸ ਉਹ ਜਾਰੀ ਕੀਤੀਆਂ ਗਈਆਂ ਨੇ, ਜਿਹੜੇ ਜਿਹੜੇ ਜਿੰਨੇ ਤਰੀਕੇ ਨਾਲ ਤੁਸੀਂ ਕਲੋਨੀਆਂ ਪਹਿਲਾਂ ਤੇ ਗਲਤ ਥਾਂ ਤੇ ਪਾਸ ਨਾ ਕਰਿਓ, ਮੁੜ ਕੇ ਅਸੀਂ ਉਹਨੂੰ ਢਾਉਣਾ ਹੈ। ਕੁਛ ਢਾਉਣ ਦੀ ਸਾਡੀ ਹੁਣ ਤਿਆਰੀ ਹੈ। ਜਿਨ੍ਹਾਂ ਨੇ ਪਹਿਲਾਂ ਪ੍ਰੋਪਰ ਪਾਰਕ ਨਹੀਂ ਬਣਾਏ, ਐਸ ਟੀ ਪੀ ਲੋ ਕਪੈਸਿਟੀ ਦੇ ਲਾਏ ਨੇ ਜਾਂ ਹੋਰ ਗਲਤ ਕੰਮ ਕੀਤੇ ਹੋਏ ਨੇ, ਉੱਥੇ ਲੋਕ ਪਰੇਸ਼ਾਨ ਨੇ। ਡੇਢ ਸੌ ਬੰਦੇ ਨੂੰ ਮੈਂ ਡੀਲ ਕਰਦੀ ਹਾਂ ਤੁਹਾਡੇ ਚੱਕਰ 'ਚ, ਡੇਲੀ ਮੇਰੇ ਕੋਲ ਆ ਕੇ ਵਿਚਾਰੇ ਰੋਂਦੇ ਆ, ਮੈਡਮ ਸਾਡੇ ਬਿਜਲੀ ਨਹੀਂ ਆਉਂਦੀ, ਸਾਨੂੰ ਬਿਜਲੀ ਦਾ ਕਨੈਕਸ਼ਨ ਨਹੀਂ ਮਿਲਦਾ, ਸਾਨੂੰ ਵਾਟਰ ਸਪਲਾਈ ਨਹੀਂ ਹੈਗੀ।
ਹੂੰ
ਤੁਸੀਂ ਅਗਲੇ ਦੀ ਸਾਰੀ ਜ਼ਿੰਦਗੀ ਦੀ ਰੁਪਈਆ ਰੁਪਈਆ ਜੋੜਿਆ ਹੁੰਦਾ, ਜਮ੍ਹਾਂ ਪੂੰਜੀ ਲੈ ਕੇ ਉਹਨੂੰ ਫਲੈਟ ਦੇ ਦਿੰਦੇ ਹੋ, ਮੁੜ ਕੇ ਉਹ ਰੋਂਦਾ।
ਜੀ
ਜਿੱਦਾਂ ਤੁਹਾਨੂੰ ਆਪਣਾ ਕੰਮ ਪਿਆਰਾ ਤੇ ਉਹਨਾਂ ਨੇ ਤੇ ਆਪਣਾ ਢਿੱਡ ਬੰਨ੍ਹ ਕੇ ਤੁਹਾਡੇ ਤੋਂ ਫਲੈਟ ਲਏ ਹੁੰਦੇ ਨੇ।
ਹੂੰ
ਤੇ ਤੁਸੀਂ ਜਿਸ ਤਰੀਕੇ ਨਾਲ ਲੋਕਾਂ ਦਾ ਨੁਕਸਾਨ ਕੀਤਾ ਹੋਇਆ ਉਹਨੂੰ ਭਰਨਾ ਸ਼ੁਰੂ ਕਰੋ। Proper park, sewerage treatment plant ਲਾਉਣੇ ਸ਼ੁਰੂ ਕਰੋ ਤੇ ਜਿਹੜੇ ਜਿਹੜਿਆਂ ਦੇ ਵਿੱਚ ਕਮੀਆਂ ਨੇ ਉਹਨਾਂ ਨੂੰ ਪਨਿਸ਼ ਕਰਕੇ ਉਸ ਵਾਰਡ ਦਾ ਸਾਰਾ ਵਿਕਾਸ ਤੁਸੀਂ ਕਰਨਾ ਹੈ।
ਜੀ
ਜਿੰਨੇ ਜਿੰਨੇ ਪਹਿਲਾਂ ਬਣਾ ਲਏ ਨੇ, ਲੋਕ ਵਸ ਗਏ ਨੇ, ਤੁਹਾਡੀ ਜਿਹੜੀ ਵੀ ਉਹਦੀ ਕਾਰਵਾਈ ਬਣਦੀ ਹੈ। ਤੇ ਨੰਬਰ ਦੋ ਤੇ ਗੱਲ, ਜਿੰਨੇ ਬਿਲਡਰਾਂ ਨੇ ਕਮੇਟੀਆਂ ਦੇ ਪੈਸੇ ਦੇਣੇ ਨੇ, ਚਾਹੇ ਉਹ ਖਰੜ ਆ, ਚਾਹੇ ਨਵਾਂ ਗਾਉਂ ਹੈ, ਚਾਹੇ ਉਹ ਕੁਰਾਲੀ ਹੈ, ਇੱਕ ਇੱਕ ਪੈਸਾ ਉਹ ਦੇ ਦਿਓ।
ਹੂੰ
ਅਦਰਵਾਈਜ਼ ਜਿੰਨੀ ਸਖਤੀ ਦੇ ਨਾਲ ਤੁਹਾਡੇ ਤੇ ਕਾਰਵਾਈ ਹੋਣੀ ਹੈ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ।
ਮੈਮ, ਕੁਰਾਲੀ ਦੇ ਵਿੱਚ ਨਦੀ ਦੇ ਵਿੱਚ ਵੀ ਕਲੋਨੀਆਂ ਕੱਟਣ ਦੀ ਗੱਲ ਸੁਣਨ ਦੇ ਵਿੱਚ ਆ ਰਹੀ ਆ, ਉਸ ਨੂੰ ਕਿਸ ਤਰ੍ਹਾਂ?
ਸੋ ਨਹੀਂ, ਨਦੀ ਦੇ ਵਿੱਚ ਕਲੋਨੀ ਕੱਟਣੀ, ਇਹ ਵਹਿਮ ਕੱਢ ਦੇਣ ਵੀ ਜਿਹੜੇ ਨਦੀਆਂ 'ਚ ਕਲੋਨੀਆਂ ਕੱਟ ਲੈਣਗੇ। ਇਹ ਤੁਸੀਂ ਜੋ ਪੰਜਾਬ ਦਾ ਨਾਸ ਮਾਰਤਾ, ਖਰੜ ਨੂੰ ਖਾ ਲਿਆ ਹੈ, ਇਹ ਭੁੱਲ ਜਾਓ ਤੁਸੀਂ।
ਹੂੰ
ਨਦੀਆਂ 'ਚ ਕਲੋਨੀਆਂ ਕੱਟ ਲਓਗੇ, ਸਰਕਾਰੀ ਜ਼ਮੀਨਾਂ 'ਚ ਕਲੋਨੀਆਂ ਕੱਟ ਲਓਗੇ, ਇਹ ਭੁੱਲ ਜਾਓ ਤੁਸੀਂ, ਉਹ ਟਾਈਮ ਗਿਆ ਹੁਣ।
ਜੀ
ਤੇ ਤੁਹਾਡੇ ਮੈਂ ਹੁਣ ਤੁਹਾਡੇ ਤੇ ਨਿਗਾਹ ਮੇਰੀ, ਕੱਲੇ ਕੱਲੇ ਦਾ ਡਾਟਾ ਮੇਰੇ ਕੋਲ ਕੱਲ੍ਹ ਆ ਗਿਆ ਹੈ ਵੀ ਕਿਹੜੇ ਬੰਦੇ ਨੇ ਕੀ ਸਹੂਲਤਾਵਾਂ ਦੇ ਵਾਅਦੇ ਕੀਤੇ ਸੀ, ਕੀ ਦਿੱਤੇ ਨਹੀਂ ਹੈ।
ਜੀ
ਕੱਲੇ ਕੱਲੇ ਦਾ ਡਾਟਾ ਆ ਗਿਆ ਹੈ, ਹੁਣ ਵਾਰੀ ਤੁਹਾਡੀ ਹੀ ਹੈ ਜੀ।
ਜੀ। ਮੈਮ, ਕੁਰਾਲੀ ਦਾ ਵਾਰਡ ਨੰਬਰ ਬਾਰਾਂ ਦੀ ਗੱਲ ਕਰੀਏ ਵਾਰ-ਵਾਰ, ਕਿਉਂਕਿ ਸਭ ਤੋਂ ਜ਼ਿਆਦਾ ਚਰਚਿਤ ਕੁਰਾਲੀ ਵਿੱਚ ਵਾਰਡ ਨੰਬਰ ਬਾਰਾਂ ਰਹਿੰਦਾ। ਪਿਛਲੇ ਸਾਲ ਤੁਸੀਂ ਮੋਰਿੰਡਾ ਰੋਡ ਦੇ ਉੱਤੇ ਜਾ ਕੇ ਵੀ ਆਏ ਸੀ ਤੇ ਉਸ ਸਮੱਸਿਆ ਦਾ ਹੱਲ ਵੀ ਕੀਤਾ ਸੀ ਪਾਣੀ ਦਾ। ਬਰਸਾਤੀ ਪਾਣੀ ਤੋਂ ਬਾਅਦ ਇੱਕ ਵਾਰ ਫੇਰ ਤੋਂ ਬਦ ਤੋਂ ਬਦਤਰ ਹਾਲਤ ਹੋ ਗਏ ਨੇ, ਬੱਚੇ ਘਰਾਂ ਤੋਂ ਨਿਕਲਣ ਲਈ ਤਰਸ ਰਹੇ ਨੇ ਜੀ। ਉਹ ਕੱਲ੍ਹ ਵੀ ਤੁਹਾਨੂੰ ਅਪੀਲ ਕਰ ਰਹੇ ਸੀ ਵੀਡੀਓ ਦੇ ਵਿੱਚ ਕਿ ਮੈਡਮ ਇੱਕ ਵਾਰ ਸਾਡੇ ਸਾਡਾ ਦੁੱਖ ਸੁੱਖ ਸੁਣ ਕੇ ਜਾਣ ਆ ਕੇ।
ਮੈਂ ਈਓ ਸਾਹਿਬ ਬੈਠੇ ਨੇ, ਈਓ ਸਾਹਿਬ ਵਾਰਡ ਨੰਬਰ ਬਾਰਾਂ 'ਚ ਇਮੀਡੀਏਟ ਹੁਣੇ ਟੀਮ ਭੇਜੋ। ਟੀਮ ਭੇਜ ਕੇ ਉੱਥੇ ਜਿਹੜਾ ਵੀ ਪਾਣੀ ਦਾ ਨੁਕਸਾਨ ਹੋਇਆ, ਹੋਰ ਹੋਇਆ, ਸੜਕਾਂ ਦੀ ਦਿੱਕਤ ਆ, ਉਹਨੂੰ ਠੀਕ ਕਰਦੇ ਹਾਂ ਅਸੀਂ। ਅੱਜ ਹੀ ਜਿਹੜੀ ਟੀਮ ਆ ਵਾਰਡ ਨੰਬਰ ਬਾਰਾਂ 'ਚ ਭੇਜਾਂਗੇ। ਬਾਕੀ ਮੈਂ ਇਹਨਾਂ ਨੂੰ ਦੱਸ ਦਿੱਤਾ ਵੀ ਸਾਰੀਆਂ ਗਲੀਆਂ ਨਾਲੀਆਂ ਕੁਰਾਲੀ ਦੀਆਂ ਪੱਕੀਆਂ ਕਰ ਦਿਓ, ਜਿੱਥੇ ਸਟਰੀਟ ਲਾਈਟਾਂ ਦੀ ਲੋੜ ਹੈ, ਜਿੱਥੇ ਸੀਵਰੇਜ ਦੀ ਦਿੱਕਤ ਆ ਰਹੀ ਹੈ, ਥੋੜ੍ਹਾ ਜਿਹਾ ਸਮਾਂ ਦੇ ਦਿਓ। ਪੂਰੇ ਦੇ ਪੂਰੇ ਵਾਰਡਾਂ ਦੇ ਵਿੱਚ ਸੜਕਾਂ ਦਾ ਜਾਲ ਬੁਣ ਦੇਵਾਂਗੇ, ਤੁਹਾਡੀਆਂ ਲਾਈਟਾਂ ਦਾ ਜਾਲ ਬੁਣ ਦੇਵਾਂਗੇ, ਤੁਹਾਡੇ ਸੀਵਰੇਜ ਨੂੰ ਠੀਕ ਕਰ ਦੇਵਾਂਗੇ। ਇਸ ਤੋਂ ਬਾਅਦ ਮੇਰਾ ਕੁਰਾਲੀ ਦਾ ਹੀ ਦੌਰਾ ਜੀ।
ਮੈਮ, ਇੱਕ ਲਾਸਟ
ਮੈਡਮ, ਇਲਾਕੇ ਦੇ ਪਿੰਡਾਂ ਦੀਆਂ ਸੜਕਾਂ ਦੀ ਹਾਲਤ ਵੀ ਕਾਫੀ ਖਰਾਬ ਹੈ ਜੀ, ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਬਹੁਤ ਸਾਰੀਆਂ ਸੜਕਾਂ ਸੀ ਜਿਹੜੀਆਂ ਮੈਂ ਉਹ ਪਾਸ ਕਰਵਾ ਲਈਆਂ ਸੀ। ਹੁਣ ਉਹ ਕੀ ਹੈ ਵੀ ਹੁਣ ਆਹ ਬਾਰਿਸ਼ਾਂ ਪੈ ਗਈਆਂ, ਬਾਰਿਸ਼ਾਂ ਪੈਣ ਕਰਕੇ ਉਹ ਕੰਸਟਰਕਸ਼ਨ ਸ਼ੁਰੂ ਨਹੀਂ ਹੋ ਸਕੀ। ਜਿਹੜੀਆਂ ਰਹਿ ਗਈਆਂ ਉਹ ਵੀ ਮੈਂ ਪਾਸ ਕਰਾ ਲੂੰਗੀ, ਕੋਈ ਸੜਕ ਨਹੀਂ ਛੱਡਦੇ। ਸਰਕਾਰ, ਸੀਐਮ ਸਾਹਿਬ ਦੀ ਸਰਕਾਰ ਦੇ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਅਸੀਂ ਨਹੀਂ ਕਰਾਂਗੇ, ਸਾਰੇ ਕੰਮ ਨਿਬੇੜ ਕੇ ਦੇਵਾਂਗੇ।
ਮੈਡਮ, ਲਾਸਟ ਸਵਾਲ ਹੈ ਜੀ।
ਮੈਡਮ, ਤੁਸੀਂ ਵਧਾਈ ਦੇ ਪਾਤਰ ਹੈ। ਤੁਸੀਂ ਸਾਡੇ ਸ਼ਹਿਰ ਨੂੰ ਜਿਸ ਤਰ੍ਹਾਂ ਇਹ ਤੁਸੀਂ ਪੰਤਾਲੀ ਜਿਹੜੇ ਹਸਪੀਟਲ ਪੰਜਾਬ ਨੂੰ ਦਿੱਤੇ ਹੈ ਤੁਹਾਡੀ ਸਰਕਾਰ ਨੇ, ਉਹਦੇ 'ਚ kurali ਦਾ ਨਾਮ ਵੀ ਆਇਆ। ਜਿਸ ਤਰ੍ਹਾਂ ਸੁਣਨੇ ਚ ਆਉਂਦਾ ਵੀ ਮੈਕਸ ਦੀ ਤਰ੍ਹਾਂ kurali 'ਚ ਜਿਹੜਾ ਤੁਸੀਂ ਇਹ ਹਸਪੀਟਲ ਉਰੇ ਤਿਆਰ ਕਰਾਇਆ ਤੁਸੀਂ, ਉਹਦੇ ਵਾਸਤੇ ਅਸੀਂ ਤੁਹਾਨੂੰ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਤੁਸੀਂ ਵਧਾਈ ਦੇ ਪਾਤਰ ਵੀ ਹੈ।
ਸ਼ੁਕਰੀਆ।
ਹੋਰ ਇਸ ਤਰ੍ਹਾਂ ਦੀਆਂ ਕਿਹੜੀਆਂ ਸਹੂਲਤਾਂ ਸਾਨੂੰ ਤੁਸੀਂ ਲੈ ਕੇ ਆਓਗੇ?
ਦੇਖੋ, ਪਹਿਲਾਂ ਤਾਂ ਮੈਂ kurali ਵਾਸੀਆਂ ਨੂੰ ਮੁਬਾਰਕਾਂ ਦਿੰਦੀ ਹਾਂ ਕਿ ਜਿਹੜਾ ਹਸਪਤਾਲ ਵਿਕਣ ਦੀ ਕਗਾਰ 'ਤੇ ਸੀ ਅਤੇ ਪੱਚੀ ਸਾਲ ਦੀ ਡਿਮਾਂਡ ਸੀ ਲੋਕਾਂ ਦੀ ਵੀ ਜਿਹੜਾ kurali hospital ਨੂੰ ਮੇਰੇ ਖਿਆਲ 'ਚ ਦਸ ਕਰੋੜ ਤੋਂ ਉੱਪਰ ਦੀ ਜਿਹੜੀ ਅਮਾਊਂਟ ਹੈ ਉਸ ਹਸਪੀਟਲ ਲਈ ਆਈ ਹੈ, ਉਹ ਪੂਰਾ ਨਵਾਂ ਬਣਾਇਆ ਜਾਊਗਾ। ਅਤੇ ਸੀ ਐਮ ਸਾਹਿਬ ਪਰਸਨਲੀ kurali ਹਸਪਤਾਲ ਨੂੰ ਜਿਹੜਾ ਵਿਜ਼ਿਟ ਕਰਕੇ ਗਏ ਸੀ ਅਤੇ ਉਹਦੇ ਲਈ ਡਾਕਟਰ ਵੀ, ਜਿਹੜੀ ਡਾਕਟਰਾਂ ਦੀ ਕਮੀ ਸੀ, ਮੈਂ ਸਾਰੇ ਡਾਕਟਰ ਵੀ ਇੱਥੇ ਅਪੁਆਇੰਟ ਕਰਵਾ ਦਿੱਤੇ ਨੇ। ਹੋਰ ਬਹੁਤ ਸਾਰੇ ਤੁਹਾਨੂੰ ਦੱਸਿਆ ਵੀ ਜਿਹੜੀਆਂ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਵਾਂ ਨੇ, ਚਾਹੇ ਉਹ ਸੜਕਾਂ ਨੇ, ਗਲੀਆਂ ਨੇ, ਨਾਲੀਆਂ ਨੇ, ਸੀਵਰੇਜ ਨੇ, ਉਹਨੂੰ ਠੀਕ ਕਰਾਂਗੇ। ਬਾਕੀ ਸ਼ਹਿਰ ਵਾਸੀ ਜਿਸ ਚੀਜ਼ ਦੀ ਨਵੇਂ ਪਾਰਕ ਵੀ ਲੈ ਕੇ ਆਵਾਂਗੇ ਅਤੇ ਜਿਸ ਚੀਜ਼ ਦੀ ਵੀ ਸ਼ਹਿਰ ਵਾਸੀ ਮੰਗ ਕਰਨਗੇ ਕਿ ਇੱਥੇ ਸਾਡੇ ਦਾਣਾ ਮੰਡੀ ਦੀ ਦਿੱਕਤ ਆ, ਉਹਦੀ ਸਮੱਸਿਆਵਾਂ 'ਤੇ ਵੀ ਅਸੀਂ ਜਿਹੜਾ ਗੌਰ ਕਰ ਰਹੇ ਹਾਂ, ਉਹਦਾ ਵੀ ਜਿਹੜੀਆਂ ਸਮੱਸਿਆਵਾਂ ਉੱਥੋਂ ਦੀ ਕਮੇਟੀ ਦੀ ਮੰਗ ਆ, ਉਹਨੂੰ ਵੀ ਕਰਕੇ ਦੂਰ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
Thank you ma'am.
ਹਰੀਸ਼ ਜੀ, ਤੁਸੀਂ ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲਿਆ, ਸਰ ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ, ਮੈਂ ਇਹੀ ਕਹਾਂਗਾ ਕਿ ਇਹ ਆਮ ਆਦਮੀ ਪਾਰਟੀ ਹੈ, ਜਿਸ ਪਾਰਟੀ ਨੂੰ ਆਪਣੇ ਵਰਕਰ ਦੀ ਕਦਰ ਹੈ, ਜਿਸ ਪਾਰਟੀ ਆਪਣੇ ਜਿਹੜੀ ਪਾਰਟੀ ਆਪਣੇ ਵਰਕਰ ਦੀ ਪਹਿਚਾਣ ਕਰਦੀ ਹੈ ਜੀ। ਔਰ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ ਪਹਿਲਾਂ ਵੀ ਆਪਣੇ ਚੇਅਰਮੈਨ ਕਾਫੀ ਬਣਦੇ ਰਹੇ ਅਤੇ ਅੱਗੇ ਨੂੰ ਵੀ ਬਣਦੇ ਰਹਿਣਗੇ, ਪਰ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਨੇ ਜਿਹੜੀ ਅੱਜ ਇਹ ਐਗਜ਼ਾਮਪਲ ਸੈੱਟ ਕੀਤੀ ਹੈ, ਮੈਂ ਨਹੀਂ ਸਮਝਦਾ ਕਿ ਇਤਿਹਾਸ 'ਚ ਪਹਿਲਾਂ ਕਿਤੇ ਹੋਈ ਹੋਏਗੀ ਜਾਂ ਅੱਗੇ ਨੂੰ ਹੋਏਗੀ ਜੀ।
ਐਗਜ਼ਾਮਪਲ ਕਿਸ ਤਰ੍ਹਾਂ ਕਹਿ ਰਹੇ ਹੋ ਜੀ, ਥੋੜ੍ਹਾ ਖੁੱਲ੍ਹ ਕੇ ਜਾਣਕਾਰੀ ਦਿਓਗੇ?
ਜਿੱਦਾਂ ਸਾਡੇ ਇੱਕ ਆਮ ਘਰ ਦੇ ਬੱਚੇ ਨੂੰ ਅੱਜ ਮੈਡਮ ਨੇ ਮਤਲਬ ਕਿ ਚੇਅਰਮੈਨ ਥਾਪਿਆ ਮਾਰਕੀਟ ਕਮੇਟੀ ਦਾ।
ਕਿਹੜੇ ਕਿਹੜੇ ਕੰਮ ਨੇ ਸਰ ਜਿਹੜੇ ਪਹਿਲ ਦੇ ਆਧਾਰ ਦੇ ਉੱਤੇ ਕੀਤੇ ਕਰਨ ਬਾਰੇ ਸੋਚਿਆ ਹੋਏਗਾ?
ਸਰ ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਮਤਲਬ ਕਿ ਆਪਾਂ ਹਾਲੇ ਕੁਰਸੀ 'ਤੇ ਬੈਠੇ ਹਾਂ, ਸਮਝਾਂਗੇ ਵੀ ਇਹਦਾ ਕਿਹੜੇ ਕੰਮ ਆਪਾਂ ਕਰ ਸਕਦੇ ਹਾਂ, ਕਿਹੜੇ ਕੰਮ ਆਪਣੇ ਅੰਡਰ ਆਉਣਗੇ ਆਪਣੇ, ਅਤੇ ਉਹ ਜਿਹੜੇ ਵੀ ਕੰਮ ਹੋਣਗੇ ਸਰ ਆਪਾਂ ਮਤਲਬ ਕਿ ਪਹਿਲ ਦੇ ਆਧਾਰ 'ਤੇ ਕੰਮ ਕਰਾਵਾਂਗੇ, ਜ਼ੋਰ ਲਾਵਾਂਗੇ ਹਰ ਕੰਮ ਦੇ ਲਈ ਆਪਾਂ।
ਜੀ।
ਸਰ, ਮੰਡੀ ਤੋਂ ਲੈ ਕੇ ਪਪਰਾਲੀ ਰੋਡ ਜਿਹੜੀ ਅੱਗੇ ਬਾਈਪਾਸ ਨੂੰ ਚੜ੍ਹਦੀ ਹੈ, ਉਧਰੋਂ ਬਾਈਪਾਸ ਤੋਂ ਲੈ ਕੇ ਅੰਡਰ ਜਿਹੜਾ ਅ, ਦੂਸਰਾ ਬ੍ਰਿਜ ਹੈ ਪੁਰਾਣਾ, ਉਹ ਰੋਡ ਹੈ ਜਿਹੜੀ ਉਹ ਮੰਡੀ ਬੋਰਡ ਦੇ ਅੰਡਰ ਹੈ। ਸ਼ਹਿਰ ਨਿਵਾਸੀਆਂ ਨੇ ਬਹੁਤ ਵਾਰੀ ਇਹ ਗੱਲ ਕੀਤੀ ਹੈ ਵੀ ਇਹ ਜਿਹੜੀ ਸੜਕ ਹੈ ਇਹਦਾ ਬਹੁਤ ਮੰਦਾ ਹਾਲ ਹੈ। ਈਵਨ ਜਿਹੜੇ ਟਰੇਡਰ ਹੈ, ਵਪਾਰੀ ਸਾਥੀ ਹੈ, ਆੜ੍ਹਤੀ ਸਾਥੀ, ਉਹਨਾਂ ਨੇ ਵੀ ਬੜੀ ਵਾਰ ਕੰਪਲੇਂਟ ਕੀਤੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ ਦੇਖੋ, ਇਹ ਇਹ ਵਾਕਈ ਬਹੁਤ ਵੱਡੀ ਸਮੱਸਿਆ ਜੀ, ਅਤੇ ਆਪਣੀ ਕੋਸ਼ਿਸ਼ ਰਹੇਗੀ ਪੂਰੀ ਜੀ ਕਿ ਇਹ ਜਿਹੜਾ ਮਸਲਾ ਹੈਗਾ, ਇਹ ਸੜਕ ਵਾਲਾ ਮੁੱਦਾ ਆਪਾਂ ਪਹਿਲ ਦੇ ਆਧਾਰ 'ਤੇ ਹੱਲ ਕਰਾਵਾਂਗੇ ਜੀ।
Thank you.